ਧੰਨ ਧੰਨ ਬਾਬਾ ਸ੍ਰੀ ਚੰਦ ਜੀ। ਅੱਜ ਅਸੀਂ ਸਾਧ ਸੰਗਤ ਜੀ ਨੂੰ ਬਾਬਾ ਸ੍ਰੀ ਚੰਦ ਜੀ ਦੇ ਇੱਕ ਮਹਾਨ ਚਮਤਕਾਰ ਅਤੇ ਇੱਕ ਪ੍ਰੇਮ ਭਰੀ ਕਥਾ ਸੁਣਾਉਣ ਜਾ ਰਹੇ ਹਾਂ, ਜਿਸ ਵਿੱਚ ਬਾਬਾ ਸ੍ਰੀ ਚੰਦ ਜੀ ਨੇ ਆਪਣੇ ਭਗਤ ਦੀ ਰੱਖਿਆ ਵਾਸਤੇ ਇੱਕ ਚਮਤਕਾਰ ਕੀਤਾ, ਜਿਸ ਨੂੰ ਦੇਖ ਕੇ ਸਾਰੀ ਦੁਨੀਆ ਨੇ ਬਾਬਾ ਜੀ ਨੂੰ ਨਮਸਕਾਰ ਕੀਤਾ। ਜਦੋਂ ਬਾਬਾ ਸ੍ਰੀ ਚੰਦ ਜੀ ਬਾੜ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਵਿਖੇ ਬਿਰਾਜਮਾਨ ਸਨ ਤਾਂ ਪਿੰਡ ਘੜਿਆਲ ਜ਼ਿਲ੍ਹਾ ਗੁਜਰਾਂਵਾਲਾ ਦੇ ਕੁਝ ਸੇਵਕ ਬਾਬਾ ਜੀ ਦੇ ਦਰਸ਼ਨਾਂ ਵਾਸਤੇ ਆਏ। ਆਣ ਕੇ ਬਾਬਾ ਜੀ ਨੂੰ ਪਿਆਰ ਨਾਲ ਨਮਸਕਾਰ ਕੀਤੀ ਅਤੇ ਕੋਲ ਬੈਠ ਗਏ। ਬਾਬਾ ਸ੍ਰੀ ਚੰਦ ਜੀ ਨੇ ਉਹਨਾਂ ਦਾ ਹਾਲ ਚਾਲ ਪੁੱਛਿਆ। ਅੱਗੋਂ ਸੇਵਕਾਂ ਨੇ ਬਾਬਾ ਸ਼੍ਰੀ ਚੰਦ ਜੀ ਨੂੰ ਕਿਹਾ ਕਿ ਅਸੀਂ ਪਿੰਡ ਘੜਿਆਲ ਜ਼ਿਲ੍ਹਾ ਗੁਜਰਾਂਵਾਲਾ ਤੋਂ ਆਏ ਹਾਂ ਮਹਾਰਾਜ, ਸਾਰੇ ਪਿੰਡ ਦੇ ਆਪ ਜੀ ਦੇ ਦਰਸ਼ਨ ਕਰਨਾ ਚਾਹੁੰਦੇ ਹਨ। ਸਾਰੇ ਪਿੰਡ ਦੇ ਲੋਕ ਆਪ ਜੀ ਨੂੰ ਸੱਚੇ ਮਨ ਤੋਂ ਪੂਜਦੇ ਹਨ। ਬਾਬਾ ਸ਼੍ਰੀ ਚੰਦ ਜੀ ਨੇ ਸਾਰਿਆਂ ਨੂੰ ਆਸ਼ੀਰਵਾਦ ਦਿੱਤਾ ਅਤੇ ਕਿਹਾ ਕਿ ਅਸੀਂ ਤੁਹਾਡੇ ਇਲਾਕੇ ਵਿੱਚ ਜਦੋਂ ਆਵਾਂਗੇ, ਤੁਹਾਡੇ ਪਿੰਡ ਵਿੱਚ ਜ਼ਰੂਰ ਆਵਾਂਗੇ। ਸੇਵਕਾਂ ਨੇ ਰੱਜ ਕੇ ਲੰਗਰ ਛਕਿਆ ਅਤੇ ਬਾਬਾ ਸ਼੍ਰੀ ਚੰਦ ਜੀ ਕੋਲੋਂ ਕੁਝ ਦਿਨਾਂ ਬਾਅਦ ਆਗਿਆ ਲੈਣ ਤੋਂ ਬਾਅਦ ਵਾਪਸ ਆਪਣੇ ਪਿੰਡ ਪਰਤ ਗਏ। ਕੁਝ ਸਮਾਂ ਬੀਤਿਆ। ਇੱਕ ਦਿਨ ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਕਿਹਾ ਕਿ ਸਾਡਾ ਇੱਕ ਭਗਤ ਜਿਸ ਦਾ ਨਾਮ ਗੁਰਾਂ ਦਿੱਤਾ ਹੈ, ਸਾਡੇ ਦਰਸ਼ਨ ਕਰਨਾ ਚਾਹੁੰਦਾ ਹੈ। ਦਿਨ ਰਾਤ ਉਹ ਸਾਡੇ ਚਰਨਾਂ ਵਿੱਚ ਸੂਰਤ ਜੋੜੀ ਰੱਖਦਾ ਹੈ, ਬਹੁਤ ਤਰਸ ਰਿਹਾ ਹੈ। ਬਾਬਾ ਸ਼੍ਰੀ ਚੰਦ ਜੀ ਨੇ ਭਾਈ ਕਮਲੀਆ ਜੀ ਨੂੰ ਕਿਹਾ ਕਿ ਅੱਖਾਂ ਬੰਦ ਕਰੋ, ਚੱਲੀਏ ਉਹਨਾਂ ਦੇ ਪਿੰਡ। ਭਾਈ ਕਮਲੀਆ ਜੀ ਨੇ ਸੱਤ ਬਚਨ ਕਹਿ ਕੇ ਅੱਖਾਂ ਬੰਦ ਕੀਤੀਆਂ ਅਤੇ ਪਹੁੰਚ ਗਏ। ਪਿੰਡ ਘੜਿਆਲ ਦੇ ਕੋਲ ਜਾ ਕੇ ਬਾਹਰਵਾਰ ਇੱਕ ਦਰਖਤ ਦੇ ਹੇਠਾਂ ਬਾਬਾ ਸ਼੍ਰੀ ਚੰਦ ਜੀ ਨੇ ਸਮਾਧੀ ਲਾ ਲਈ ਅਤੇ ਇੱਕ ਛੋਟਾ ਜਿਹਾ ਬੱਚਾ ਉੱਥੇ ਬੈਠਾ ਹੋਇਆ ਸੀ ਜੋ ਚੱਲ ਫਿਰ ਨਹੀਂ ਸਕਦਾ ਸੀ। ਉਸ ਦੇ ਘਰ ਵਾਲੇ ਸਵੇਰੇ ਉਸ ਬੱਚੇ ਨੂੰ ਪਿੰਡ ਦੇ ਬਾਹਰਵਾਰ ਦਰਖਤ ਹੇਠਾਂ ਛੱਡ ਜਾਂਦੇ ਅਤੇ ਸ਼ਾਮ ਨੂੰ ਵਾਪਸ ਘਰ ਲੈ ਜਾਂਦੇ। ਬਾਬਾ ਸ਼੍ਰੀ ਚੰਦ ਜੀ ਨੇ ਬੱਚੇ ਨੂੰ ਕਿਹਾ ਕਿ ਕਾਕਾ, ਜਾ ਕੇ ਪਿੰਡ ਵਿੱਚ ਸਾਡਾ ਸੰਦੇਸ਼ ਦੇਵੋ, ਇੱਕ ਸਾਡਾ ਭਗਤ ਗੁਰਾਂ ਦਿੱਤਾ ਹੈ ਜੋ ਸਾਡੇ ਦਰਸ਼ਨ ਕਰਨਾ ਚਾਹੁੰਦਾ ਹੈ, ਉਸ ਨੂੰ ਜਾ ਕੇ ਸੁਨੇਹਾ ਦਿਓ। ਬਾਬਾ ਜੀ ਦੇ ਇਹ ਬਚਨ ਸੁਣਨ ਤੋਂ ਬਾਅਦ ਉਹ ਬੱਚਾ ਉੱਚੀ ਉੱਚੀ ਰੋਣ ਲੱਗ ਪਿਆ ਅਤੇ ਅੱਖਾਂ ਵਿੱਚੋਂ ਅੱਥਰੂ ਬਹਾ ਕੇ ਬਾਬਾ ਜੀ ਨੂੰ ਕਹਿਣ ਲੱਗਾ ਕਿ ਮਹਾਰਾਜ, ਮੈਂ ਚੱਲ ਫਿਰ ਨਹੀਂ ਸਕਦਾ। ਜੇਕਰ ਮੈਂ ਚੱਲ ਫਿਰ ਸਕਦਾ ਹੁੰਦਾ ਤਾਂ ਮੈਂ ਤੁਹਾਡਾ ਪੈਗਾਮ ਜ਼ਰੂਰ ਪਿੰਡ ਤੱਕ ਪਹੁੰਚਾਉਂਦਾ ਅਤੇ ਹੋਰ ਵੀ ਸੇਵਾ ਤੁਹਾਡੀ ਤਨ ਮਨ ਦੇ ਨਾਲ ਕਰਦਾ। ਬਾਬਾ ਜੀ ਖੁਦ ਆਪਣੇ ਆਸਣ ਤੋਂ ਉੱਠੇ ਅਤੇ ਬੱਚੇ ਨੂੰ ਜਾ ਕੇ ਪਿੱਠ ਤੇ ਥਾਪੀ ਦਿੱਤੀ ਅਤੇ ਕਿਹਾ ਕਿ ਬੇਟਾ, ਤੂੰ ਤਾਂ ਨੌ ਪਰ ਨੌ ਹੈ, ਪਰਮਾਤਮਾ ਤੇਰੇ ਅੰਗ ਸੰਗ ਹੈ, ਤੂੰ ਤਾਂ ਬਿਲਕੁਲ ਠੀਕ ਠਾਕ ਹੈ। ਇਹ ਕਹਿਣ ਦੀ ਦੇਰ ਸੀ, ਬੱਚਾ ਪੂਰੀ ਤਰ੍ਹਾਂ ਠੀਕ ਹੋ ਗਿਆ। ਹੁਣ ਬੱਚੇ ਦੀ ਖੁਸ਼ੀ ਦਾ ਕੋਈ ਵੀ ਟਿਕਾਣਾ ਨਾ ਰਿਹਾ ਅਤੇ ਉਹ ਛਾਲਾਂ ਮਾਰਦਾ ਹੋਇਆ ਪਿੰਡ ਵਿੱਚ ਪਹੁੰਚ ਗਿਆ। ਬਾਬਾ ਸ੍ਰੀ ਚੰਦ ਜੀ ਦਾ ਸੰਦੇਸ਼ ਜਦੋਂ ਉਹਨਾਂ ਦੇ ਭਗਤ ਗੁਰਾਂ ਦਿੱਤਾ ਜੀ ਨੇ ਸੁਣਿਆ ਤਾਂ ਉਹ ਵੀ ਬਹੁਤ ਜ਼ਿਆਦਾ ਖੁਸ਼ ਹੋਏ। ਉਹਨਾਂ ਨੇ ਆਣ ਕੇ ਬਾਬਾ ਜੀ ਦੇ ਦਰਸ਼ਨ ਕੀਤੇ ਅਤੇ ਪੈਰਾਂ ਵਿੱਚ ਨਮਸਕਾਰ ਕਰਕੇ ਕੋਲ ਬੈਠ ਗਏ। ਜਦੋਂ ਇਹ ਚਮਤਕਾਰ ਬੱਚੇ ਨੂੰ ਠੀਕ ਕਰਨ ਦਾ ਸਾਰੇ ਪੰਜਾਬ ਵਿੱਚ ਫੈਲਿਆ ਤਾਂ ਬਹੁਤ ਦੂਰੋਂ ਦੂਰੋਂ ਲੋਕ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਪਹੁੰਚਣ ਲੱਗ ਪਏ। ਸਾਰੇ ਪਿੰਡ ਨੇ ਬਹੁਤ ਜ਼ਿਆਦਾ ਸੇਵਾ ਕੀਤੀ ਬਾਬਾ ਸ਼੍ਰੀ ਚੰਦ ਜੀ ਦੀ। ਕਈ ਦਿਨ ਸਤਸੰਗ ਚੱਲਦਾ ਰਿਹਾ, ਕਈ ਦਿਨ ਲੰਗਰ ਪਾਣੀ ਚੱਲਦਾ ਰਿਹਾ। ਕੁਝ ਦਿਨ ਪਿੰਡ ਘੜਿਆਲ ਵਿਖੇ ਬਾਬਾ ਸ਼੍ਰੀ ਚੰਦ ਜੀ ਠਹਿਰੇ। ਉਸ ਤੋਂ ਬਾਅਦ ਵਾਪਸ ਬਾਬਾ ਸ਼੍ਰੀ ਚੰਦ ਜੀ ਭਾਈ ਕਮਲੀਆ ਜੀ ਦੇ ਨਾਲ ਬਾੜ ਸਾਹਿਬ ਜ਼ਿਲ੍ਹਾ ਗੁਰਦਾਸਪੁਰ ਵਿਖੇ ਆ ਗਏ। ਧੰਨ ਧੰਨ ਬਾਬਾ ਸ਼੍ਰੀ ਚੰਦ ਜੀ।